ਦੋਸਤੋ, ਪਹਿਲਾਂ ਤਾਂ ਇੱਕ ਬਸ਼ੇਰੀ ਬਸ਼ੇਰਾ ਤੇ ਘੋੜੀ ਫਿਰਦੀ ਦੇਖ ਲਓ, ਫਿਰ ਉਦੋਂ ਬਾਅਦ ਚ ਆਪਾਂ ਇੱਕ ਗੱਲ ਕਰਦੇ ਹਾਂ। ਦੱਸਿਓ ਇਹਦੇ 'ਚ ਕੀ ਕਮਜ਼ੋਰੀ ਲੱਗਦੀ ਹੈ ਤੁਹਾਨੂੰ। ਪਿੱਛੇ ਜੇ ਆਪਾਂ ਵੀਡੀਓ ਪਾਈ ਸੀ ਸਰੋਂ ਦੇ ਤੇਲ ਦੇ ਉੱਪਰ, ਉਹਦੇ ਬਾਰੇ ਅੱਜ ਡਿਟੇਲ 'ਚ ਗੱਲ ਕਰਦੇ ਹਾਂ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਨੇ ਵੀਡੀਓ ਪਾਈ ਸੀ ਸਰੋਂ ਦੇ ਤੇਲ ਦੇ ਉੱਪਰ। ਦੇਖੋ, ਪੁਰਾਣੀਆਂ ਮਿੱਥਾਂ ਬਹੁਤ ਚੱਲੀਆਂ ਆਉਂਦੀਆਂ ਹੁੰਦੀਆਂ ਨੇ, ਪਰ ਜਦੋਂ ਉਹਨਾਂ ਤੇ ਕੋਈ ਰਿਸਰਚ ਹੋ ਜਾਂਦੀ ਆ, ਫਿਰ ਉਹਨਾਂ ਨੂੰ ਚੇਂਜ ਕਰ ਲਵੇ ਤਾਂ ਚੰਗੀ ਗੱਲ ਆ। ਬਹੁਤ ਸਾਰੇ ਭਰਾਵਾਂ ਨੇ ਤਾਂ ਪਿਆਰ ਸਤਿਕਾਰ ਨਾਲ ਪੁੱਛਿਆ ਵੀ ਬਾਈ ਜੀ ਫਿਰ ਕੀ ਪਾਉਣਾ ਚਾਹੀਦਾ, ਤੇ ਕਈਆਂ ਨੇ ਇਹ ਵੀ ਪੁੱਛਿਆ, ਮਤਲਬ ਕਿਹਾ ਵੀ ਫਿਰ ਤੂੰ ਦੱਸ ਦੇ ਕੀ ਪਾਉਣਾ ਚਾਹੀਦਾ। ਮੈਂ ਬ੍ਰਦਰ ਤੁਹਾਨੂੰ ਦੱਸ ਦਿੰਦਾ, ਜਿਹੜਾ ਸਰੋਂ ਦਾ ਤੇਲ ਆ, ਸਰੋਂ ਦੀਆਂ ਜਿੰਨੀਆਂ ਵੀ ਫੈਮਿਲੀਜ਼ ਨੇ ਉਹ ਘੋੜਿਆਂ ਦੇ ਲਈ ਟੌਕਸਿਕ ਨੇ, ਚਾਹੇ ਉਹ ਸਰੋਂ ਦਾ ਪਲਾਂਟ ਹੈ, ਚਾਹੇ ਉਹ ਸਰੋਂ ਦੀ ਖਲ ਹੈ, ਚਾਹੇ ਉਹ ਤੇਲ ਹੈ। ਘੋੜਿਆਂ ਲਈ ਤੇਲ ਦੇਣਾ ਜਿਹੜਾ ਜ਼ਰੂਰੀ ਹੈਗਾ ਜਾਂ ਨਹੀਂ ਹੈਗਾ, ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਦੇਖੋ, ਘੋੜਿਆਂ ਨੂੰ ਤੇਲ ਦੇ ਸਕਦੇ ਹੋ ਸ਼ਾਈਨਿੰਗ ਵਾਸਤੇ ਤੇ ਬਾਡੀ ਗਰੋਥ ਵਾਸਤੇ। ਜਿਹੜਾ ਘੋੜਿਆਂ ਨੂੰ ਸਭ ਤੋਂ ਬੈਸਟ ਤੇਲ ਰਹਿੰਦਾ, ਉਹ ਰਹਿੰਦਾ ਅਲਸੀ ਦਾ ਤੇਲ, ਠੀਕ ਹੈ। ਦੇਸੀ ਘਿਓ ਵੀ ਕੋਈ ਬਹੁਤਾ ਮਾੜਾ ਨਹੀਂ, ਪਰ ਮੈਂ ਇੱਕ ਚੀਜ਼ ਤੁਹਾਡੇ ਨਾਲ ਕਲੀਅਰ ਕਰ ਦੇਣੀ ਚਾਹੁੰਦਾ, ਤੇਲ ਦੇਣ ਨਾਲ ਜਾਂ ਤੇਲ ਨਾ ਦੇਣ ਨਾਲ ਉਹਦੇ ਬੰਨ ਦਾ ਕੋਈ ਸੰਬੰਧ ਨਹੀਂ, ਇਹ ਪਹਿਲਾਂ ਹੀ ਨੋਟ ਕਰ ਲਿਓ। ਜੇ ਉਹਦੀ ਤੁਸੀਂ ਇੱਕਦਮ ਡਾਈਟ ਬਦਲਤੀ ਜਾਂ ਕੁਛ ਵੀ ਕਰਤਾ ਤਾਂ ਉਹਨੂੰ ਬੰਨ ਪੈ ਹੀ ਜਾਣਾ ਹੈ, ਸੀਜ਼ਨ ਦੇ ਵਿੱਚ ਵੀ ਪੈ ਜਾਂਦਾ, ਫਿਰ ਚਾਹੇ ਤੁਸੀਂ ਤੇਲ ਦਿਓ ਚਾਹੇ ਨਾ ਦਿਓ। ਸਹੀ ਤਰੀਕਾ ਕੀ ਆ? ਦੇਖੋ, ਘੋੜੇ ਨੂੰ ਹਰਾ ਚਾਰਾ, ਜਿਹੜੇ ਤਾਜ਼ੇ ਪੱਠੇ ਨੇ, ਹਰਾ ਚਾਰਾ ਉਹ ਜਿਹੜਾ ਆਪਣੀ ਪੂਰੀ ਹਾਈਟ ਲੈ ਚੁੱਕਿਆ, ਗਰੋਥ ਪੂਰੀ ਕਰ ਚੁੱਕਿਆ, ਉਹ ਪਾਉਣਾ, ਨਾ ਕਿ ਜਿਹੜਾ ਕੱਚਾ ਪਾਉਂਗੇ ਤਾਂ ਮੋਕ ਲਾਊਗਾ। ਜਿਹੜਾ ਹਰਾ ਚਾਰਾ ਗਰੋਥ ਕਰ ਚੁੱਕਿਆ ਉਹ, ਤੇ ਨਾਲ ਉਹਨੂੰ ਇੱਕ ਬੈਲੈਂਸ ਫੀਡ। ਹੁਣ ਇਹ ਨਾ ਸੋਚਿਓ ਕੋਈ ਨਵੇਂ ਸੱਜਣ ਵੀ ਮੈਂ ਪਤਾ ਨਹੀਂ ਫੀਡ ਵੇਚਦਾ, ਮੈਂ ਕੋਈ ਪ੍ਰੋਡਕਟ ਨਹੀਂ ਵੇਚਦਾ ਭਰਾਵੋ। ਫੀਡ ਦਾ ਮੈਂ ਫਾਰਮੂਲਾ ਪਾਇਆ ਹੋਇਆ, ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਦੀ ਫੀਡ ਆਉਂਦੀ ਆ, ਜਿਵੇਂ ਸਨੀ ਵਾਲੀ ਆਉਂਦੀ ਆ, ਹੋਰ ਬਹੁਤ ਸਾਰੀਆਂ ਫੀਡਾਂ ਨੇ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ। ਤੇ ਇਹ ਕੀ ਚੀਜ਼ ਆ, ਜੇ ਤੁਸੀਂ ਬੈਲੈਂਸ ਫੀਡ ਪਾਉਂਦੇ ਹੋ ਤੇ ਪੱਠੇ ਪਾਉਂਦੇ ਹੋ, ਫਿਰ ਉਹਨੂੰ ਤੇਲ ਦੇਣ ਦੀ ਕੋਈ ਲੋੜ ਨਹੀਂ। ਫਿਰ ਤੇਲ ਦੇਣਾ ਕਿੱਥੇ ਪੈਂਦਾ, ਹੁਣ ਇਹ ਵੀ ਤੁਹਾਡੇ ਨਾਲ ਅੱਜ ਗੱਲ ਕਲੀਅਰ ਕਰ ਦਿੰਦਾ। ਜਦੋਂ ਘੋੜੇ ਨੂੰ ਸਮਝ ਲਓ ਪੈਰਾਂ ਦੀ ਦਿੱਕਤ ਆ ਗਈ, ਲੈਮਨਾਈਟਸ ਹੋ ਗਿਆ, ਉਦੋਂ ਉਹਨੂੰ ਜਿਹੜਾ ਸਟਾਰਚ ਆ, ਜਿਹੜਾ ਗ੍ਰੇਨ ਦੇ ਵਿੱਚ ਸਟਾਰਚ ਹੁੰਦਾ, ਉਹ ਉਹਦੇ ਲਈ ਉਦੋਂ ਫਿਰ ਮਤਲਬ ਘਾਤਕ ਸਿੱਧ ਹੁੰਦਾ। ਫਿਰ ਉਹ ਸਟਾਰਚ ਦੀ ਮਾਤਰਾ ਬੰਦ ਕਰਕੇ, ਗ੍ਰੇਨ ਬੰਦ ਕਰਕੇ, ਫਿਰ ਉਦੋਂ ਤੁਸੀਂ ਉਹਦੀ ਬਾਡੀ ਮੇਨਟੇਨੈਂਸ ਵਾਸਤੇ ਉਹਨੂੰ ਤੁਸੀਂ ਆਇਲ ਦੇ ਸਕਦੇ ਹੋ। ਤੇ ਦੂਸਰੀ ਗੱਲ, ਇਹ ਤਾਂ ਹੋ ਗਿਆ ਕਲੀਅਰ ਵੀ ਤੇਲ ਉੱਥੇ ਦੇਣਾ ਚਾਹੀਦਾ ਜਿੱਥੇ ਪੈਰਾਂ ਦੀ ਪ੍ਰੋਬਲਮ ਆ, ਕਿਉਂਕਿ ਉੱਥੇ ਗ੍ਰੇਨ ਬੰਦ ਕਰਨੇ ਪੈਂਦੇ ਨੇ। ਦੂਸਰੀ ਚੀਜ਼, ਗੱਭਣ ਘੋੜੀਆਂ ਨੂੰ ਤੇਲ ਦੇਣਾ ਚਾਹੀਦਾ ਜਾਂ ਨਹੀਂ ਦੇਣਾ ਚਾਹੀਦਾ? ਉਹਦਾ ਜਿਹੜਾ ਸਾਇੰਟੀਫਿਕਲੀ ਆ ਉਹ ਤਾਂ ਨਹੀਂ ਦੇਣਾ ਚਾਹੀਦਾ, ਕਿਉਂਕਿ ਜਿਹੜੀ ਘੋੜੀ ਦੇ ਦੁੱਧ ਦੀ ਫੈਟ ਆ ਉਹ ਬਹੁਤ ਥੋੜ੍ਹੀ ਹੁੰਦੀ ਆ, ਇੱਕ ਤੋਂ ਅੱਧਾ ਜ਼ੀਰੋ ਹੁੰਦੀ ਆ। ਜੇ ਤੁਸੀਂ ਉਹਨੂੰ ਤੇਲ ਦਿਓਗੇ ਫਿਰ ਉਹ ਮੰਨ ਕੇ ਚੱਲੋ ਵੀ ਉਹਦਾ ਜਿਹੜਾ ਪੈਲਵਿਕ ਕੈਵਿਟੀ ਆ, ਉਹਦਾ ਉਹਦੇ 'ਚ ਫੈਟ ਜਮ੍ਹਾਂ ਹੋ ਜੂਗੀ ਤੇ ਬੱਚਾ ਜਦੋਂ ਬਰਥ ਲਊਗਾ ਤਾਂ ਬਰਥ ਲੈਣ ਵੇਲੇ ਜਿਹੜਾ ਬੱਚਾ ਉਹਨੂੰ ਕੰਪਲੀਕੇਸ਼ਨ ਆਊਗੀ, ਉਹਦਾ ਜਿਹੜਾ ਰਸਤਾ ਉਹ ਨਹੀਂ ਖੁੱਲੂਗਾ। ਸੋ ਇਸ ਕਰਕੇ ਉਦੋਂ ਉਹਨੂੰ ਬੈਲੈਂਸ ਡਾਈਟ ਤੇ ਵਧੀਆ ਕੰਪ ਮਤਲਬ ਚੰਗੇ ਮਿਨਰਲ ਮਿਕਸਚਰ ਤੇ ਚੰਗੀ ਡਾਈਟ ਦਿਓ, ਨਾ ਕਿ ਉਹਨੂੰ ਤੇਲ ਜਾਂ ਦੇਸੀ ਘਿਓ ਦਿਓ। ਜਿਹੜਾ ਸਰ੍ਹੋਂ ਦਾ ਤੇਲ ਆ, ਉਹ ਕੰਜੀਨੀਟਲ ਥਾਇਰੋਇਡ ਡਿਸਮੈਚੁਰਿਟੀ ਕਰਦਾ ਬੱਚਿਆਂ ਦੇ ਵਿੱਚ, ਭਾਵ ਕੀ ਆ, ਬੱਚਿਆਂ ਦੇ ਔਰਗਨ ਡਿਵੈਲਪ ਨਹੀਂ ਹੋਣ ਦਿੰਦਾ, ਜਿਹੜਾ ਲੇਟ ਪ੍ਰੈਗਨੈਂਸੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਦਿੰਦੇ ਹਾਂ। ਇਹ ਸਾਰੀ ਸੀਗੀ ਮਿੱਤਰੋ ਤੇਲ ਦੇ ਉੱਤੇ ਗੱਲਬਾਤ। ਵੀਡੀਓ 'ਚ ਹੁਣ ਤੁਹਾਡੇ ਨਾਲ ਬਣੇ ਰਿਹਾ ਕਰਾਂਗੇ ਤੇ ਫਿਰ ਵੀ ਜੇ ਕੋਈ ਡਾਊਟ ਹੋਇਆ ਤਾਂ ਮੈਨੂੰ ਕਮੈਂਟ ਕਰ ਦਿਓ। ਤੇ ਬਾਕੀ ਆ ਦੇਖ ਕੇ ਦੱਸਿਓ ਘੋੜੀ ਤੇ ਬੱਚਾ ਕਿਵੇਂ ਲੱਗੇ। ਇਹਨਾਂ ਨੂੰ ਕਦੇ ਮੈਂ ਇੱਕ ਚਮਚਾ ਵੀ ਤੇਲ ਦਾ ਨਹੀਂ ਦਿੱਤਾ ਹੈਗਾ। ਇਹਦੀ ਸੂਣ ਤੋਂ ਪੰਦਰਾਂ ਮਿੰਟ ਬਾਅਦ ਜੇਰ ਪੈ ਗਈ ਸੀਗੀ ਤੇ ਅੱਧੇ ਘੰਟੇ ਬਾਅਦ ਬੱਚਾ ਉੱਠ ਖੜਿਆ ਸੀਗਾ ਇਹ। ਧੰਨਵਾਦ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ 'ਚ।